ਤਜਰਬਾ ਮੈਨੂੰ ਤੀਹ ਸਾਲ, ਬੱਤੀ ਸਾਲ ਸਿਆਸਤ ਵਿੱਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋ ਜਾਈਏ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦਿਆਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਕਾਂਗਰਸ ਐਮਪੀ Sher Singh Ghubaya ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਹੰਕਾਰ ਸਿਰ ਚੜ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ Sher Singh Ghubaya ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤਜਰਬਾ ਮੈਨੂੰ ਤੀਹ ਸਾਲ, ਬੱਤੀ ਸਾਲ ਸਿਆਸਤ ਵਿੱਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋ ਜਾਈਏ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦਿਆਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਕਾਂਗਰਸ ਐਮਪੀ Sher Singh Ghubaya ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਹੰਕਾਰ ਸਿਰ ਚੜ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ Sher Singh Ghubaya ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।